ਵਿਚ ਨਸ਼ਾ ਵੇਚਣ ਨੂੰ ਲੈ ਕੇ ਜਦੋਂ ਸਰਪੰਚ ਨੇ ਰੋਕਿਆ ਤਾਂ ਸਰਪੰਚ ਨਾਲ ਹੀ ਹੋ ਗਈ ਖੂਨੀ ਝੜਪ ਮਾਮਲਾ ਅਮ੍ਰਿਤਸਰ ਅਧਿਆਪਤੀ ਦੇ ਥਾਣਾ ਲੋਪੋਕੇ ਦੇ ਪਿੰਡ ਕੋਹਾਲੀ ਤੋਂ ਸਾਹਮਣੇ ਆ ਜਿੱਥੇ ਦੇ ਸਰਪੰਚ ਦੇ ਵੱਲੋਂ ਪਿੰਡ ਦੇ ਕੁਝ ਨੌਜਵਾਨਾਂ ਦੇ ਉੱਪਰ ਨਸ਼ਾ ਵੇਚਣ ਦੇ ਇਲਜ਼ਾਮ ਲਗਾਏ ਤੇ ਨਸ਼ਾ ਵੇਚਣ ਤੋਂ ਰੋਕਣ ਨੂੰ ਝਗੜੇ ਦਾ ਕਾਰਨ ਦੱਸਿਆ ਤਾਂ ਸਰਪੰਚ ਦਾ ਕਹਿਣਾ ਕਿ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਨਸ਼ਾ ਨਾ ਵੇਚੋ ਤਾਂ ਇਸ ਗੱਲ ਨੂੰ ਲੈ ਕੇ ਉਹਨਾਂ ਦਾ ਲੜਾਈ ਝਗੜਾ ਹੋਇਆ ਤੇ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਹਾਲਾਂਕਿ ਦੂਸਰੀ ਧਿਰ ਨੇ ਵੀ ਆਪਣਾ ਪੱਖ ਰੱਖਿਆ ਸਭ ਤੋਂ ਪਹਿਲਾਂ ਅਸੀਂ ਸਰਪੰਚ ਦਾ ਬਿਆਨ ਸੁਣਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਜਨ ਸਿੰਘ ਸਰਪੰਚ ਪਿੰਡ ਕੋਹਾਲੀ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਨੇ ਨਸ਼ਾ ਬੰਦ ਕਰਨ ਵਾਲੀ ਮਹਿਮ ਚਲਾਈ ਸੀ ਉਹਦੇ ਤਹਿਤ ਅਸੀਂ ਆਪਣੇ ਪਿੰਡ ਦੇ ਵਿੱਚ ਨਸ਼ਾ ਬੰਦ ਕਰਾਉਣ ਲਈ ਨੌਜਵਾਨਾਂ ਨੂੰ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੂੰ ਅਪੀਲ ਕੀਤੀ ਪਰ ਉਹਦੇ ਤਹਿਤ ਸਾਡੇ ਨਾਲ ਰੰਜਿਸ਼ ਰੱਖਦੇ ਹੋਏ ਕੁਝ ਬੰਦਿਆਂ ਨੇ ਸਾਡੇ ਦੇ ਹਮਲੇ ਕੀਤੇ ਸਾਡੇ ਨਾਲ ਗਾਲੀ ਗਲੋਚ ਕੀਤਾ ਮੇਰੇ ਨਾਲ ਜਿਹੜੇ ਮੇਰੇ ਸਾਥੀ ਹੁੰਦੇ ਆ ਦੋ ਚਾਰ ਉਹਨਾਂ ਤੇ ਮਬਲ ਹਮਲੇ ਕੀਤੇ ਉਹਨਾਂ ਨਾਲ ਗਾਲੀ ਗਲੋਚ ਕੀਤਾ ਉਹਦੇ ਤੈਅ ਵੀ ਇਹ ਜੇ ਸਰਪੰਚ ਸਾਨੂੰ ਨਚੇ ਨਸ਼ੇ ਵੇਚਣ ਤੋਂ ਰੋਕਦਾ ਵਾ ਤੇ ਆਪਾਂ ਸਰਪੰਚ ਨੂੰ ਮਬਲ ਸੁਧਾਰਾਂਗੇ ਕਿ ਆਪਾਂ ਨੂੰ ਸਰਪੰਚ ਨੂੰ ਮੂਦਰੇ ਮੂੰ ਪਾਵਾਂਗੇ ਵੀ ਇੱਥੇ ਆਪਾਂ ਪਰਚਾ ਕਰਵਾਵਾਂਗੇ ਝੂਠੇ ਨਜਾਇਜ਼ ਮੇਰੇ ਤੇ ਛੱਬੀਆਂ ਬਣਾ ਕੇ ਪਰਚੇ ਕਰਵਾਏ ਜਾ ਰਹੇ ਆ ਇਹ ਚਾਹੁੰਦੇ ਆ ਕਿ ਮਬਲ ਆਪਾਂ ਇੱਥੇ ਪਰਚਾ ਕਰਵਾ ਕੇ ਸ਼ਰੇ ਆਮ ਜਿਹੜਾ ਵਾ ਪਿੰਡ ਦੇ ਵਿੱਚ ਨਸ਼ਾ ਵੇਚੀਏ ਪਰ ਆਪਾਂ ਅਪੀਲ ਕਰਦੇ ਆ ਪ੍ਰਸ਼ਾਸਨ ਨੂੰ ਕਿਹੜੇ ਬੰਦੇ ਆ ਕਿਹੜੇ ਕਿਹੜੇ ਬੰਦੇ ਸੀ ਤੇ ਕੀ ਕੀ ਨਾਂ ਆ ਸਾਡੇ ਪਿੰਡ ਦੇ ਕੁਝ ਜਿਹੜੇ ਆ ਬੱਬਲ ਤਰਨਾੜ ਬੰਦੇ ਨੇ ਇੱਕ ਅਭੀ ਆ ਮੁੰਡਾ ਅਭੀ ਅਭੀ ਜੋਤ ਅਭੀ ਅਭੀ ਸ਼ੇਕ ਆ ਉਹਦਾ ਨਾਂ ਇੱਕ ਜੋਬਨਪ੍ਰੀਤ ਸਿੰਘ ਆ ਹੋਰ ਜਿਹੜੇ ਉਹਨਾਂ ਦੀ ਪਾਰਟੀ ਦੇ ਨਾਲ ਸਾਰੇ ਸਬੰਧ ਰੱਖਦੇ ਜਿਹੜਾ ਨਸ਼ਾ ਵੇਚਦੇ ਆ ਇਹ ਜਿਹੜੇ ਵੱਡੇ ਤਸਕਰ ਆ ਇਹ ਮਤਲਬ ਸਾਨੂੰ ਚਾਹੁੰਦੇ ਦਬਾਉਣਾ ਇਹ ਕਿੰਨੇ ਚਿਰਾਂ ਤੋਂ ਨਸ਼ਾ ਦਾ ਕਾਰੋਬਾਰ ਕਰ ਰਹੇ ਤੁਸੀਂ ਕਦੋਂ ਦੀ ਢੱਕਣ ਦੀ ਇਹਨਾਂ ਨੂੰ ਕੋਸ਼ਿਸ਼ ਕੀਤੀ ਵੇਖੋ ਜੀ ਇਹ بڑے ਚਿਰ ਤੋਂ ਕਾਰੋਬਾਰ ਕਰਦੇ ਆ ਨਸ਼ੇ ਵੇਚਣ ਦਾ ਪਹਿਲਾਂ ਇਹ ਨਸ਼ੇ ਵੇਚਦੇ ਸੀ ਜਦੋਂ ਦੀ ਮਬਲ ਆਪਾਂ ਸਤਾ ਦੇ ਵਿੱਚ ਆਏ ਆ ਮੈਂ ਸਰਪੰਚ ਬਣਿਆ ਮੈਂ ਇਹਨਾਂ ਨੂੰ ਆਉਂਦਿਆਂ ਅਪੀਲ ਕੀਤੀ ਆ ਕਿ ਤੁਸੀਂ ਨਸ਼ਾ ਵੇਚਣਾ ਬੰਦ ਕਰ ਦਿਓ ਮੈਂ ਪਿੰਡ ਦੇ ਵਿੱਚ ਨਸ਼ਾ ਨਹੀਂ ਵੇਕਣ ਦਊਗਾ ਪਰ ਇਹਨਾਂ ਨੇ ਉਹ ਨੂੰ ਰੰਜਿਤ ਨੂੰ ਰੱਖ ਦਿਆ ਆ ਕਈ ਵਾਰ ਸਾਡੇ ਨਾਲ ਗਾਲੀ ਗਲੋਚ ਕੀਤਾ ਕਈ ਵਾਰ ਸਾਡੇ ਤੇ ਹਮਲੇ ਕੀਤੇ ਪਰ ਕੱਲ ਇਹਨਾਂ ਨੇ ਸਾਨੂੰ ਰੰਜੀਤ ਐਵੇਨਿਊ ਆਪਾਂ ਸਾਡਾ ਇੱਕ ਸਾਥੀ ਬਿਮਾਰ ਸੀ ਉਹਦਾ ਮਬਲ ਆਪਰੇਟ ਹੋਇਆ ਸੀ ਆਪਾਂ ਉਹਦਾ ਪਤਾ ਲੈਣ ਗਏ ਉਸ ਤੋਂ ਬਾਅਦ ਅਸੀਂ ਰੰਜੀਤ ਐਵੇਨਿਊ ਪ੍ਰਸ਼ਾਦਾ ਛਕਣਦੇ ਹਾਂ ਪ੍ਰਸ਼ਾਦਾ ਛਕਦੇ ਆ ਇਹਨਾਂ ਵੇਖਿਆ ਕਿ ਸਰਪੰਚੂ ਨਹੀਂ ਮੇਰੇ ਸਾਥੀ ਨਾਲ ਖਲੋਤੇ ਨੇ ਇਹ ਓਸੇ ਵਾਲੇ ਗੱਡੀ ਤੋਂ ਉਤਰੇ ਸਾਡੇ ਨਾਲ ਗਾਜੀ ਗਲੋਚ ਕਰਨ ਲੱਗੇ ਕਹਿੰਦੇ ਕਿ ਤੂੰ ਵੱਡਾ ਨਸ਼ੇ ਬੰਦ ਕਰਾਉ ਆਇਆ ਵਾ ਅਸੀਂ ਨਸ਼ੇ ਵੇਚਾਂਗੇ ਜਿੱਥੇ ਤੇਰਾ ਜ਼ੋਰ ਲੱਗਦਾ ਤੂੰ ਲਾਲਾ ਉਦੇ ਤਹਿਤ ਸਾਡੇ ਤੇ ਧਫਾ ਮੁਕੀਓਗੇ ਉਥੇ ਮੌਕੇ ਦੇ ਰਣਜੀਤ ਐਮੀਨੂ ਦੇ ਐਸ ਐਚਓ ਸਾਹਿਬ ਆਏ ਇਹ ਆਪਦੀ ਗੱਡੀ 'ਚ ਬਹਿ ਕੇ ਸਵਾਰ ਹੋ ਕੇ ਗੱਡੀ ਭਜਾ ਕੇ ਚਲੇ ਗਏ ਉਤੋਂ ਬਾਅਦ ਅਸੀਂ ਐਸ ਐਚਓ ਸਾਹਿਬ ਨੂੰ ਅਪੀਲ ਕੀਤੀ ਕਿ ਮੈਂ ਪਿੰਡ ਦਾ ਮੌਜੂਦਾ ਸਰਪੰਚ ਆ ਅਸੀਂ ਇਹਨਾਂ ਨੂੰ ਕਿਹਾ ਵੀ ਨਸ਼ੇ ਬੰਦ ਕਰੋ ਉਦੇ ਤਹਿਤ ਇਹ ਤਾਂ ਸਾਡੇ ਤੇ ਹਮਲਾ ਐਸ ਐਚਓ ਸਾਹਮਣੇ ਚਲੋ ਸਾਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ ਬਚਾ ਹੋ ਗਿਆ ਆਪਾਂ ਉੱਥੋਂ ਅੱਗੇ ਰਾਸਤੇ ਦੇ ਵਿੱਚ ਆਉਂਦੇ ਆ ਜਦੋਂ ਅਸੀਂ ਆ ਰਹੇ ਸੀ ਜਦੋਂ ਪਿੰਡ ਕੋਹਾਲੀ ਚ ਆਪਾਂ ਐਂਟਰ ਕੀਤਾ ਇਹਨਾਂ ਨੇ ਗਾੜੀ ਗੱਡੀਆਂ ਲਾ ਕੇ ਸਾਡੇ ਇੱਕ ਦੋ ਇੱਕ ਸਕੋਰਪੀਓ ਗੱਡੀ ਆ 888 ਨੰਬਰ ਆ ਇੱਕ ਸਵਿਫਟ ਗੱਡੀ ਐਨਾਂ ਕੋਲ ਇਹਨਾਂ ਨੇ ਜਦੋਂ ਸਾਡੇ ਗਾੜੀ ਲਾ ਕੇ ਗੱਡੀ ਤੇ ਮੇਰਾ ਸਾਥੀ ਉਤਰਿਆ ਮਨਵੀਰ ਸਿੰਘ ਜਿਹੜੋਂ ਉਤਰਿਆ ਇਹਨਾਂ ਨੇ ਉਸੇ ਵੇਲੇ ਉੱਤੇ ਹਮਲਾ ਕਰਤਾ ਜਿੰਨੇ ਚਿਰ ਨੂੰ ਅਸੀਂ ਉਤਰੇ ਆ ਇਹ ਹਮਲਾ ਕਰਕੇ ਤੇ ਉਸੇਲੇ ਵਾਪਸ ਭੱਜ ਗਏ। ਉਤੇ ਦੂਜੀ ਧਿਰ ਜੋਬਨਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਜਦੋਂ ਉਹ ਟਾਬੇ ਤੇ ਖਾਣਾ ਖਾ ਰਿਹਾ ਸੀ ਤਾਂ ਗੁਰਜੰਟ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਪੁਰਾਣੀ ਰੰਜੀ ਦੇ ਚਲਦੇ ਉਸ ਦੇ ਉੱਤੇ ਹਮਲਾ ਕੀਤਾ ਗਿਆ। ਇਹ ਬਿਲਕੁਲ ਝੂਠਿਆ ਜੀ ਇਹ ਸਰਾਸਰ ਝੂਠੇ ਇਹ ਬੜੀ ਵਾਰੀ ਇਹਨਾਂ ਨੇ ਅੱਗੇ ਵੀ ਪਿੰਡ ਦੇ ਵਿੱਚ ਇਲੈਕਸ਼ਨ ਵੇਲੇ ਵੀ ਸਾਡੇ ਖਿਲਾਫ ਪ੍ਰਚਾਰ ਕੀਤਾ ਵੀ ਇਹ ਚਿੱਟਾ ਵੇਚਦੇ ਚਿੱਟਾ ਵੇਚਦੇ ਆ ਤੇ ਮੈਂ ਉਦੋਂ ਵੀ ਸਪੀਚ ਦਿੰਦੇ ਆ ਕਰੀ ਆਖਿਆ ਸੀ ਵੀ ਇਹ ਵੀ ਬਾਬੇ ਜੀ ਆ ਗੁਸ਼ੀਦਾਰ ਬਣਾਈ ਤੇ ਸਿਧਾਂ ਸਾਹਿਬ ਦਾ ਗੁਰਦਰਾ ਵਾ ਤੇ ਇਹ ਵੀ ਉੱਥੇ ਚੜ ਜਾਣ ਅਸੀਂ ਵੀ ਉੱਥੇ ਚੜ ਜੰਨੇ ਆ ਵੀ ਕੌਣ ਚਟਾ ਵੇਚਦਾ ਤੇ ਕੌਣ ਪੀਂਦਾ ਵਾ ਇਹਨਾਂ ਦੇ ਨਾਲ ਜਿਹੜੇ ਬੰਦੇ ਤੁਰੇ ਫਿਰਦੇ ਆ ਇਹਨਾਂ ਦੇ ਗਰੁੱਪ 'ਚੋਂ ਵਿੱਚੋਂ ਇਹਨਾਂ ਨੂੰ ਪੁੱਛ ਲਿਆ ਜਾਵੇ ਵੀ ਤੁਹਾਡੇ ਇਹਨਾਂ ਦੇ ਗਰੁੱਪ 'ਚ ਕਿੰਨੇ ਬੰਦੇ ਚਟਾ ਵੇਚਦੇ ਆ ਤੇ ਕਿੰਨੇ ਬੰਦੇ ਫੀਮ ਖਾਂਦੇ ਆ ਤੇ ਚਟਾ ਪੀਂਦੇ ਕਿੰਨੇ ਬੰਦੇ ਆਪੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਈ ਨਾ ਤੇ ਇਹ ਵੀ ਚੜਨ ਗੁਰਦਰਾ ਸਾਹਿਬ ਤੇ ਅਸੀਂ ਵੀ ਚੜਦੇ ਆ ਜੇ ਸਾਡੇ ਗਰੁੱਪ ਦੇ ਵਿੱਚੋਂ ਜਾਂ ਮੇਰੇ ਤੋਂ ਲਾ ਲਓ ਵੀ ਜੇ ਅਜ ਤੱਕ ਇੱਕ ਦਿਵਾਨੀ ਵੀ ਚਿੱਟੇ ਦੀ ਖਾਦੀ ਹੋਵੇ ਤੇ ਜਾਂ ਚਿੱਟਾ ਅਜ ਤੱਕ ਪੀਤਾ ਹੋਵੇ ਜਾਂ ਦਿਵਾਨੀ ਦਾ ਵੇਚਿਆ ਵੀ ਹੋਵੇ ਕਿਤੇ ਉਧਰ ਥਾਣਾ ਲੋਪੋਕੇ ਦੇ ਪੁਲਿਸ ਅਧਿਕਾਰੀ ਦਾ ਕਹਿਣਾ ਕਿ ਦੋਵੇਂ ਧਿਰਾਂ ਦੀਆਂ ਸ਼ਿਕਾਇਤਾਂ ਆਈਆਂ ਨੇ ਜਾਂਚ ਕਰਕੇ ਮੈਡੀਕਲ ਆਪ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਧਗੜਾ ਹੋਇਆ ਜੀ ਦੋਵਾਂ ਪਾਰਟੀ ਨੇ ਦਰਖਾਸਤਾਂ ਆਈਆਂ ਨੇ ਤੇ ਦੋਵਾਂ ਪਾਰਟੀ ਦੇ ਇੱਕ ਇੱਕ ਬੰਦਾ ਜ਼ਖਮੀ ਹੋਇਆ ਮਾਰੀ ਮਾਰੀ ਕਾਨੂੰਨੀ ਸੱਤਾਂ ਲੱਗੀਆਂ ਤੇ ਜਾਇ ਜੈਸੀ ਸੂਰਤੋ ਇੱਕ ਵੈਸੇ ਕਾਰਵਾਈ ਕਰ ਦਿੱਤੀ ਜਾਏਗੀ ਖੈਰ ਹੁਣ ਅਸਲ ਕਾਰਨ ਤਾਂ ਮਾਮਲੇ ਦੀ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਲੜਾਈ ਦਾ ਕਾਰਨ ਨਸ਼ਾ ਰਿਹਾ ਜਾਂ ਫਿਰ ਕੋਈ ਪੁਰਾਣੀ ਰੰਜਿਸ਼ ਦਾ ਚੱਲਦੇ ਇੱਕ ਦੂਜੇ ਤੇ ਹਮਲਾ ਕੀਤਾ ਗਿਆ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ